ਅੱਜ ਬਾਈ ਤੁਹਾਨੂੰ ਕੋਹਿਨੂਰ ਦਾ ਬੱਚਾ ਦਿਖਾਉਣਾ। ਸਹਿਣਸ਼ੀਲਤਾ ਬਾਈ ਦੇਖੋ, ਮਾਲਕ ਦੱਸਦਾ, ਬਾਈ ਗੁਰਜੀਤ ਦੱਸਦਾ ਸੀ, ਬਾਈ ਕਹਿੰਦਾ ਜਦੋਂ ਮੈਂ ਇਹਨੂੰ ਖੁੱਲ੍ਹਾ ਛੱਡ ਦਿੰਦਾ ਤਾਂ ਇਹ ਮੇਰੇ ਮਗਰ ਮਗਰ ਹੀ ਆਉਂਦਾ ਬਾਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਬਈ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੀ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana T V ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਪਣੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਈ ਅੱਜ ਜੋ ਤੁਸੀਂ ਝੋਟਾ ਸਕਰੀਨ ਤੇ ਦੇਖ ਰਹੇ ਹੋ, ਇਹ ਬਈ ਇੱਕ ਕੋਹਿਨੂਰ ਹੀ ਆ ਬਈ, ਤੁਹਾਨੂੰ ਦਿਖਾਉਣਾ ਇੱਕ ਚੀਜ਼ ਕੋਹਿਨੂਰ ਹੀ ਆ। ਤੇ ਬਾਕੀ ਟੀਕਾ ਵੀ ਬਈ ਕੋਹਿਨੂਰ ਦਾ, ਚੰਗੇ ਰਿਕਾਰਡ ਵਾਲੀ ਦਾ ਬੱਚਾ ਗਾ। ਬਾਕੀ ਆਪਾਂ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਤੇ ਕੀ ਬਾਈ ਡਿਟੇਲ ਆ ਝੋਟੇ ਦੀ?
ਡਿਟੇਲ ਬਾਈ ਇਹ ਦੋ ਸਾਲ ਤੇ ਦੋ ਮਹੀਨਿਆਂ ਦੀ ਉਮਰ ਹੋ ਗਈ ਇਹਦੀ।
ਠੀਕ ਆ, ਏਜ ਦੋ ਸਾਲ ਤੇ ਦੋ ਮਹੀਨੇ ਦੀ ਆ।
ਤੇ ਹਾਂ, ਤੇ ਕੋਹਿਨੂਰ ਦਾ ਬੱਚਾ ਬਾਈ, ਕੋਹਿਨੂਰ ਦਾ ਟੀਕਾ ਕਹਿ ਕੇ ਲਵਾਇਆ ਸੀ ਆਪਾਂ।
ਠੀਕ ਆ, ਕੋਹਿਨੂਰ ਦਾ ਯਾਨੀ ਕਿ ਸਹੀ ਟੀਕਾ ਕੋਹਿਨੂਰ ਦਾ।
ਸੀ ਹਾਂ, ਕੋਹਿਨੂਰ ਦਾ, ਲక్ష్ਮੀ ਡੈਰੀ ਵਾਲਿਆਂ ਦਾ।
ਠੀਕ ਆ, ਲక్ష్ਮੀ ਡੈਰੀ ਆ ਕੋਹਿਨੂਰ ਦਾ
ਤੇ ਆਪਣੇ ਕੋਲੇ ਫੋਟੋ ਹੈਗੀ ਆ ਟੀਕੇ ਦੀ ਖਿੱਚੀ ਵੀ, ਹਾਂ ਸਟਾ ਆਪਣੇ ਕੋਲੇ ਹੈਗਾ ਗਾ, ਤੇ ਕੋਈ ਬੰਦਾ ਚੈੱਕ ਕਰ ਸਕਦਾ।
ਸਟਰਾ ਯਾਨੀ ਕਿ ਪਿਆ ਆਪਣੇ ਕੋਲੇ। ਠੀਕ ਆ ਬਾਈ, ਠੀਕ ਆ, ਠੀਕ। ਤੇ ਮਦਰ ਦਾ ਕੀ ਰਿਕਾਰਡ ਸੀ ਬਾਈ ਦੁੱਧ ਦਾ?
ਇਹਦਾ ਬਾਈ ਹੈਗਾ ਸੋਲਾਂ ਸਤਾਰਾਂ ਕਿਲੋ ਦਾ, ਆਪਣੇ ਕੋਲੇ ਆ ਝੋਟੀ ਹੁਣ ਵੀ ਇਸੇ ਵਕਤ ਤੀਜੇ ਸੂਏ ਤੇ ਚੌਥੇ ਨੂੰ ਗੱਭ ਗੱਭਣਾਗਾ।
ਠੀਕ ਆ, ਠੀਕ ਆ,
ਹਾਂ,
ਠੀਕ ਆ। ਮਾੜਾ ਜਿਹਾ ਤੋਰਾ ਦਿਖਾ ਦੀ ਬਾਈ। ਸਿੰਗ ਸੁੰਗ ਵੀ ਬਾਈ ਮੁੜਦਾ ਜਾਂਦਾ। ਦੋ ਸਾਲ ਤੇ ਦੋਵਾਂ ਮਹੀਨਿਆਂ ਦੀ ਬਾਈ ਦੱਸਦਾ ਵੀ ਏਜ ਆ। ਤੇ ਬਾਕੀ ਮਦਰ ਦਾ ਰਿਕਾਰਡ ਬਾਈ ਆਂਦਾ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਸੀਗਾ ਮਦਰ ਦਾ। ਬਾਕੀ ਤੁਹਾਨੂੰ ਬਾਈ ਦਿਖਾ ਦਿੰਦੇ ਆ। ਬਾਕੀ ਸਟਰਾ ਵੀ ਬਾਈ ਕੋਲੇ ਪਿਆ ਗਾ, ਬਾਈ ਆਂਦਾ ਵੀ ਤੁਸੀਂ ਆ ਕੇ ਤਸੱਲੀ ਕਰ ਲਿਓ ਬਾਈ, ਚੈੱਕ ਕਰ ਲਿਓ। ਤੇ ਬਸ ਬਾਈ ਰੋਕ ਲਈ। ਬਾਕੀ ਬਾਈ ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆ।
ਇੱਧਰ ਨੂੰ ਘੁਮਾ ਦਿੰਦੇ ਆਪਾਂ।
ਬਾਕੀ ਬਈ ਉਹੋ ਜਿਹਾ ਤਾਂ ਕੋਈ ਚੱਕਰ ਨਹੀਂ, ਡਰ ਡੋਰ ਵਾਲਾ ਵਧੀਆ, ਯਾਨੀ ਕਿ ਬਾਈ ਦੀ ਸਾਂਭ ਸੰਭਾਲ ਚੰਗੀ ਲੱਗਦੀ ਹੈ ਕੀਤੀ ਵੀ। ਤੇ ਬਾਕੀ ਬਈ ਤੁਸੀਂ ਨੇੜ ਤੋਂ ਸਾਰੇ ਆਪਾਂ ਬੋਡੀ ਸਟਰਕਚਰ ਦਿਖਾ ਦਿੰਦੇ। ਬੋਡੀ ਸਟਰਕਚਰ ਤਾਂ ਬਈ ਬਹੁਤ ਸੋਹਣਾ, ਖੁੱਲੇ ਡੁੱਲੇ ਅੰਗਾਂ ਪੈਰਾਂ ਦਾ।
ਟੈਸਟੀਕਲ ਵੀ ਦੇਖ ਬਾਈ।
ਬਾਕੀ ਬਈ ਚੈਸਟ ਟੁਸਟੀਕਲ ਬਈ ਤੁਸੀਂ ਆਪ ਆ ਕੇ ਆਪ ਵੀ ਤਸੱਲੀ ਕਰ ਲਿਓ। ਬਾਕੀ ਵੀ ਤੁਹਾਨੂੰ ਦਿਖਾ ਵੀ ਦਿੰਦੇ ਆ ਗੌਰ ਤੋਂ ਬਈ, ਕੋਈ ਠੰਡਾ ਸੀਲ ਬਈ ਪੂਰਾ, ਉਹੋ ਜਿਹੀ ਕੋਈ ਗੱਲਬਾਤ ਹੀ ਨਹੀਂ। ਤੇ ਕੀ ਡਿਮਾਂਡ ਡਮੂੰਡ ਬਾਈ ਜੀ ਤੇ ਕੀ ਕਰਦੇ ਆਪਾਂ ਇਹਦੀ?
ਡਿਮਾਂਡ ਬਾਈ ਪ੍ਰਦੀਪ ਆਪਾਂ ਫੋਨ ਤੇ ਹੀ ਕਰਾਂਗੇ ਇਹਦੀ।
ਫੋਨ ਤੇ ਕਰਾਂਗੇ ਆਪਾਂ।
ਹਾਂ, ਫੋਨ ਤੇ ਹੀ ਕਰਾਂਗੇ, ਹੋਊਗੀ ਜਾਇਜ਼ ਹੀ ਬਾਈ, ਕੋਈ ਉਹ ਗੱਲ ਨੀ ਗੀ ਵੀ ਆਪਾਂ ਕੋਈ ਡੇਢ ਲੱਖ ਜਾਂ ਦੋ ਲੱਖ ਮੰਗ ਲੈਣਾ, ਹੋਊਗੀ ਜਾਇਜ਼ ਡਿਮਾਂਡ ਹੀ ਬਾਈ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ। ਹਾਂ ਹਾਂ ਹਾਂ, ਠੀਕ ਹੈ ਵੀਰੇ। ਤੇ ਜੀਤੇ ਆਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਬਾਈ।
ਘਰ ਵੀਰੇ ਆਪਣਾ ਨੇੜੇ ਆਰਓ ਆ, ਤੇ ਮੋਬਾਈਲ ਨੰਬਰ ਹੈ ਨੜਿਨਵੇਂ ਸੱਤ ਚੌਂਹਠ ਟ੍ਰਿਪਲ ਜ਼ੀਰੋ ਅਠਤਾਲੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਾਈ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਹੋਰ ਕੋਈ ਇਨਫੋਰਮੇਸ਼ਨ ਲੈਣੀ ਆ ਤਾਂ ਬਾਈ ਨਾਲ ਕਰ ਲਿਓ ਕੰਟੈਕਟ, ਕਰ ਲਿਓ ਗੱਲਬਾਤ। ਤੇ ਬਾਈ ਜਿਹੜਾ ਸੌਦਾ ਬਾਈਆਂ ਦਾ ਵੀ ਆਪਾਂ ਫੋਨ ਤੇ ਕਰਾਂਗੇ। ਤੇ ਬਾਕੀ ਤੁਹਾਨੂੰ ਝੋਟਾ ਦਿਖਾਤਾ ਏ। ਬਾਕੀ ਹੋਰ ਕੋਈ ਬਾਈ ਇਨਫੋਰਮੇਸ਼ਨ ਲੈਣੀ ਆ ਬਾਈ ਤੋਂ, ਨੰਬਰ ਚੱਲੀ ਜਾਂਦਾ ਡਿਸਪਲੇ ਤੇ, ਬਾਈ ਨਾਲ ਕਰ ਲਿਓ ਗੱਲ। ਤੇ ਜਿਹੜਾ ਵੀ ਭਰਾ ਸਾਡੇ ਚੈਨਲ ਨੂੰ ਪਹਿਲੀ ਵਾਰ ਚੈਨਲ ਨੂੰ ਵੀਡੀਓ ਨੂੰ ਦੇਖ ਰਿਹਾ ਬਾਈ, ਉਹ ਮੇਰਾ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਬਈ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ। ਮਿਲਦੇ ਆ ਬਾਈ।
ਪ੍ਰਦੀਪ, ਹਾਈਟ ਇਹਨੇ ਬਹੁਤ ਕਰਨੀ ਹੈ, ਹਾਈਟ ਤਾਂ ਹੁਣ ਮੇਰੇ ਮੋਢਿਆਂ ਤੱਕ ਆਉਣ ਲੱਗ ਗਿਆ।
ਠੀਕ ਹੈ। ਹਾਈਟ ਹੂਟ ਵੀ, ਹਾਈਟ ਹੂਟ ਪੱਖੋਂ ਬਾਈ ਬਹੁਤ, ਬਾਕੀ ਤੁਹਾਨੂੰ ਦੱਸ ਹੀ ਗਿਆ ਹੋਣਾ ਬਾਈ, ਹਾਈਟ ਵੀਡੀਓ 'ਚ ਹੀ ਦੱਸ ਗਈ ਹੋਣੀ ਹੈ ਝੋਟੇ ਦੀ। ਬਾਈ ਨਾਲ ਖੜਾ, ਬਾਈ ਦੇ ਮੋਢਿਆਂ ਤੱਕ ਆਉਂਦਾ ਬਾਈ ਦੇ ਹਾਈਟ 'ਚ, ਤੇ ਬਾਕੀ ਹਜੇ ਹੋਰ ਹਾਈਟ ਕਰਨੀ ਆ ਨੇ ਬਾਈ, ਹੋਰ ਕਰੂਗਾ। ਤੇ ਹਾਂ ਹੈ ਬਾਈ, ਖੀਰਿਆਂ ਖੀਰ ਜੀ, ਖੀਰੇ ਹੀ ਆ, ਖੀਰੇ ਹੀ ਆ ਬਾਈ, ਦੰਦਾਂ 'ਚ ਹੀ ਆ, ਦੰਦਾਂ 'ਚ ਹੀ ਆ।
ਹਜੇ ਤਾਂ ਇਹ ਨਾ ਬੱਚਾ ਹਜੇ ਤਾਂ ਇਹ। ਹਾਂ, ਦੰਦਾਂ 'ਚ ਹੀ ਆ ਹਜੇ ਬਾਈ ਇਹ।
ਬਾਕੀ ਬਾਈ ਹਜੇ, ਬਾਕੀ ਬਾਈ ਤੁਸੀਂ ਆਪ ਆ ਕੇ ਤਸੱਲੀ ਕਰ ਸਕਦੇ ਆ। ਬਾਕੀ ਜਿੰਨੀ ਤੁਹਾਨੂੰ ਇਨਫੋਰਮੇਸ਼ਨ ਲੈਣੀ ਸੀ ਆਪਾਂ ਲੈ ਕੇ ਦੇਤੀ ਆ, ਬਾਕੀ ਤੁਸੀਂ ਆਪ ਬਾਈ ਤੋਂ ਪੁੱਛਗਿੱਛ ਕਰ ਸਕਦੇ ਆ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।